ਕਮਾਲ ਹੀ ਕਰਤੀ ਯਾਰ, ਸਾਰਾ ਫੈਮਿਲੀ ਪੈਕ ਹੀ ਕੱਢਤਾ ਰੱਖੜੀਆਂ ਵਾਲਾ।
ਵੀਰੇ।
ਹਾਂ ਬਈ।
ਇਹ ਤਾਂ ਐਕਸਪਾਇਰ ਹੋ ਗਈ ਆ।
ਸ਼ਿਟ ਯਾਰ, ਇਹਦਾ ਤਾਂ ਕੰਪਨੀ ਵਾਲਾ ਵੀ ਨਹੀਂ ਆ ਰਿਹਾ ਹੁਣ, ਦੋ ਮਹੀਨੇ ਹੋ ਗਏ।
ਤੇ ਭਾਜੀ ਹੁਣ ਕੀ ਬਣੂਗਾ ਫਿਰ?
ਬਣਨਾ ਕੀ ਯਾਰ, ਜਿਹੜਾ ਨੁਕਸਾਨ ਹੋਣਾ ਤਾਂ ਹੋ ਹੀ ਜਾਣਾ। ਇਹਨੂੰ ਐਂ ਕਰ, ਸਾਈਡ ਤੇ ਰੱਖ ਦੇ, ਕਿਸੇ ਗਾਹਕ ਨੂੰ ਨਾ ਦੇ ਦੀਂ ਭੁਲੇਖੇ ਨਾਲ।
ਭਾਜੀ ਸੱਤ ਸੌ ਦਾ ਨੁਕਸਾਨ ਹੈ।
ਉਹ ਭਾਵੇਂ ਬਾਰਾਂ ਸੌ ਦਾ ਹੋਵੇ, ਪਰ ਜਿਹੜਾ ਨੁਕਸਾਨ ਹੋ ਹੀ ਗਿਆ ਉਹਨੂੰ ਕੀ ਕਰ ਸਕਦੇ ਆ? ਕੰਪਨੀ ਵਾਲਾ ਆਊਗਾ ਤੇ ਉਹਨੂੰ ਦਵਾਂਗੇ ਵਾਪਸ। ਓਨਾ ਦੇਰ ਨਾ ਉਹਨੂੰ ਸਾਈਡ ਤੇ ਰੱਖ ਦੇ, ਕਿਤੇ ਭੁਲੇਖੇ ਨਾਲ ਕਸਟਮਰ ਕੋਲ ਚਲੀ ਗਈ ਨਾ ਤੇ ਆਪਣੀ ਦੁਕਾਨ ਦੀ ਬਦਨਾਮੀ ਹੋ ਜਾਣੀ ਆ। ਸਮਝ ਗਿਆ?
ਠੀਕ ਆ ਵੀਰੇ।
ਤੇ ਨਾਲੇ ਆਹ ਜਿਹੜੀਆਂ ਨਵੀਆਂ ਰੱਖੜੀਆਂ ਆਈਆਂ ਨੇ ਨਾ, ਇਸ ਵਾਰੀ ਧੜੱਲੇ ਨਾਲ ਵੇਚਣੀਆਂ ਨੇ ਆਪਾਂ, ਠੀਕ ਆ? ਆ ਫੈਮਿਲੀ ਪੈਕ ਹੋ ਗਿਆ ਤੇ ਹੋਰ ਵੀ ਬੜੀਆਂ ਆਈਆਂ ਹੋਈਆਂ। ਚੰਗੀ ਤਰ੍ਹਾਂ ਰੇਟ ਰੂਟ ਲਾ ਲਈ। ਗੱਲ ਸੁਣ ਮੇਰੀ।
ਹਾਂਜੀ।
ਮੈਂ ਨਾ ਹੋਰ ਰੱਖੜੀਆਂ ਲਿਆਉਣੀਆਂ ਨੇ।
ਠੀਕ ਆ।
ਲੋਕਾਂ ਨੇ ਹੁਣ ਬਾਹਰ ਭੇਜਣੀਆਂ ਨੇ ਨਾ, ਤੇ ਮੈਂ ਕਹਿੰਦਾ ਮਹੀਨਾ ਪਹਿਲਾਂ ਲਿਆ ਕੇ ਰੱਖ ਲਈਏ, ਪਹੁੰਚਣ ਨੂੰ ਵੀ ਟਾਈਮ ਲੱਗਦਾ।
ਹਾਂਜੀ ਵੀਰੇ।
ਤੇ ਤੂੰ ਦੁਕਾਨ ਦਾ ਧਿਆਨ ਰੱਖੀ, ਠੀਕ ਆ?
ਠੀਕ ਆ।
ਆ ਸਾਢੇ ਤਿੰਨ ਹੋਏ ਆ, ਮੈਂ ਛੇ ਕੁ ਵਜੇ ਤੱਕ ਆ ਜਾਊਂਗਾ।
ਠੀਕ ਆ ਵੀਰੇ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਮੈਨੂੰ ਕੋਰੀਅਨ ਫੇਸ਼ੀਅਲ ਚਾਹੀਦਾ ਸੀ।
ਹਾਂਜੀ ਮਿਲ ਜੂਗਾ, ਆਹ ਲਓ ਜੀ।
ਵੀਰੇ ਕਿੰਨੇ ਦਾ ਇਹ?
ਇਹ ਸੱਤ ਸੌ।
ਵੀਰੇ ਮਹਿੰਗਾ ਨਹੀਂ ਆ?
ਹਾਂਜੀ ਮਹਿੰਗਾ ਹੋ ਗਿਆ ਹੁਣ।
ਪਹਿਲਾਂ ਤਾਂ ਘੱਟ ਸੀ ਪ੍ਰਾਈਜ਼ ਇਹਦਾ।
ਹਾਂਜੀ ਪਹਿਲਾਂ ਘੱਟ ਸੀ। ਬਾਕੀ ਜੇ ਤੁਸੀਂ ਪਹਿਲੇ ਵਾਲੇ ਰੇਟ 'ਤੇ ਲੈਣਾ ਤਾਂ ਮੇਰੇ ਕੋਲ ਇੱਕ ਆਫਰ ਹੈਗੀ ਤੁਹਾਡੇ ਲਈ।
ਕੀ ਵੀਰੇ?
ਆਹ ਲਓ, ਆਹ ਤੁਹਾਨੂੰ ਪੰਜ ਸੌ ਦਾ ਮਿਲ ਜੂਗਾ।
ਵੀਰੇ ਆਹ ਕੀ ਆ, ਪੰਜ ਸੌ ਦਾ ਤੇ ਆ ਸੱਤ ਸੌ ਦਾ?
ਹਾਂਜੀ ਮੈਂ ਤਾਂ ਤੁਹਾਡਾ ਫਾਇਦਾ ਹੀ ਕਰ ਰਿਹਾ ਵਾਂ।
ਚਲੋ ਠੀਕ ਆ, ਫਿਰ ਮੈਂ ਪੇਟੀਐਮ ਕਰ ਦਿੰਦੀ ਹਾਂ।
ਨਾ ਨਾ ਨਾ, ਪੇਟੀਐਮ ਨਹੀਂ ਹੋਣੇ।
ਕਿਉਂ ਵੀਰੇ?
ਜੇ ਪੰਜ ਸੌ ਦਾ ਲੈਣਾ ਫਿਰ ਕੈਸ਼ ਹੀ ਦੇਣੇ ਪੈਣਗੇ ਤੁਹਾਨੂੰ। ਪੇਟੀਐਮ ਸਾਡਾ ਚੱਲਦਾ ਨਹੀਂ ਪਿਆ, ਉਹ ਖਰਾਬ ਆ।
ਅੱਛਾ ਚਲੋ ਠੀਕ ਆ, ਫਿਰ ਆਹ ਦੇ ਦਿਓ। ਆਹ ਲਓ।
ਓਏ ਆਹ ਤਾਂ ਕਮਾਲ ਹੀ ਹੋ ਗਈ। ਵੀਰੇ ਨੇ ਕਿਹਾ ਸੀ ਸਾਈਡ 'ਤੇ ਰੱਖ ਦਿਓ, ਵੀਰੇ ਦੇ ਬਹਾਨੇ ਤਾਂ ਸਾਈਡ 'ਤੇ ਹੀ ਪਿਆ ਵਾ। ਨਾ ਕੋਈ ਕੰਪਨੀ ਵਾਲਾ ਆਵੇ, ਨਾ ਵੀਰੇ ਨੇ ਦੁਬਾਰਾ ਪੁੱਛਣਾ। ਆਪਣਾ ਤਾਂ ਪੰਜ ਸੌ ਬਣ ਗਿਆ ਨਾ। ਜੇ ਇੱਦਾਂ ਹੀ ਰੋਜ਼ ਪੰਜ ਸੌ ਬਣਨ ਲੱਗ ਜੇ, ਮੇਰਾ ਤਾਂ ਪੰਦਰਾਂ ਹਜ਼ਾਰ ਰੁਪਇਆ ਬਾਹਰੋਂ ਬਾਹਰ ਬਣ ਜਾਣਾ, ਨਾ ਕਿਸੇ ਨੂੰ ਪਤਾ ਲੱਗਣਾ। ਅੱਜ ਦਾ ਦਿਨ ਤਾਂ ਵਧੀਆ ਹੋ ਗਿਆ। ਹੁਣ ਆਪਾਂ ਹੋਰ ਚੀਜ਼ ਲੱਭਦੇ ਹਾਂ, ਨਾਲੇ ਗਾਹਕ ਕਿਹੜਾ ਅੱਜ ਕੱਲ੍ਹ ਦੇਖਦਾ ਸਮਾਨ। ਨਹੀਂ ਇਹ ਤਾਂ ਫਰੈਸ਼ ਆ ਯਾਰ।
ਹਾਂ ਵੀ ਬਾਵੇ, ਗਾਹਕ ਆਇਆ ਸੀ ਕੋਈ?
ਨਹੀਂ ਵੀਰੇ, ਗਾਹਕ ਨਹੀਂ ਆਇਆ।
ਯਾਰ ਮੰਦਾ ਹੀ ਬੜਾ ਚੱਲਦਾ। ਚਲੋ ਇੱਕ ਗੱਲ ਤਾਂ ਵਧੀਆ ਹੋ ਗਈ, ਤੈਨੂੰ ਪਤਾ ਅੱਜ ਕੰਪਨੀ ਵਾਲਾ ਮਿਲ ਗਿਆ ਕੁਦਰਤੀ ਬਾਜ਼ਾਰ 'ਚ।
ਕੀ ਗੱਲ ਭਾਜੀ? ਕਿਹੜੀ ਕੰਪਨੀ ਵਾਲਾ ਭਾਜੀ?
ਜਦੋਂ ਮੈਂ ਰੱਖੜੀਆਂ ਲਿਖਾ ਰਿਹਾ ਸੀ ਨਾ, ਉੱਥੇ ਕੋਰੀਅਨ ਵਾਲਾ ਮਿਲ ਗਿਆ। ਵਿਚਾਰੇ ਦੀ ਲੱਤ 'ਤੇ ਸੱਟ ਲੱਗੀ ਹੋਈ, ਕਹਿੰਦਾ ਭਾਜੀ ਮੇਰਾ ਐਕਸੀਡੈਂਟ ਹੋ ਗਿਆ ਸੀ, ਤੇ ਹੁਣ ਉਹਨੇ ਮਾਰਕੀਟ ਆਉਣਾ ਸ਼ੁਰੂ ਕੀਤਾ। ਸ਼ਾਮ ਨੂੰ ਆਪਣੇ ਕੋਲੇ ਵੀ ਆਊਗਾ। ਤੂੰ ਐਂ ਕਰ, ਉਹ ਜਿਹੜਾ ਐਕਸਪਾਇਰੀ ਪਿਆ ਸੀ ਨਾ ਪੀਸ, ਉਹ ਮੈਨੂੰ ਫੜਾ ਦੇ, ਆਪਾਂ ਵਟਾ ਕੇ ਦੋ ਚਾਰ ਪੀਸ ਹੋਰ ਮੰਗਾ ਲਾਂਗੇ। ਮੈਂ ਤੈਨੂੰ ਕਹਿੰਦਾ ਸੀ ਨਾ ਨੁਕਸਾਨ ਨਹੀਂ ਹੁੰਦਾ ਆਪਣਾ। ਜਾ ਲੈ ਕੇ ਆ।
ਯਾਰ ਹੁਣ ਕੀ ਕਰਾਂ
ਕੀ ਹੋਇਆ, ਕਿੱਥੇ ਪਿਆ?
ਭਾਜੀ? ਮੈਂ ਲ- ਰੱਖ ਕੇ ਭੁੱਲ ਗਿਆ ਭਾਜੀ, ਲੱਭਦਾ ਨਹੀਂ ਪਿਆ।
ਲੈ ਦੱਸ, ਇੱਥੇ ਹੀ ਹੋਣਾ ਕਿਤੇ, ਲੱਭ ਲਾ। ਇੱਥੇ ਕਿਤੇ ਰੱਖਿਆ ਹੋਣਾ ਤੂੰ।
ਭਾਜੀ ਮੈਂ ਆ ਕੇ ਲੱਭਦਾ, ਆਇਆ ਮੈਂ ਘਰੇ ਜਾ ਕੇ।
ਘਰੇ ਜਾ ਕੇ ਘਰੇ ਕੀ ਕਰਨਾ?
ਉਹ ਭਾਜੀ ਜ਼ਰੂਰੀ ਕੰਮ ਆ।
ਮਤਲਬ?
ਆਇਆ ਭਾਜੀ ਮੈਂ ਪੰਜ ਦਸ ਮਿੰਟ 'ਚ ਹੀ ਆ ਗਿਆ ਬਸ।
ਹਾਂਜੀ ਵੀਰੇ।
ਭੈਣੇ ਤੁਸੀਂ ਸਮਾਨ ਲੈ ਕੇ ਆਏ ਸੀ ਨਾ, ਉਹ ਮੈਂ ਵਾਪਸ ਲੈਣ ਆਇਆ ਸੀ।
ਹਾਂਜੀ। ਕਿਉਂ ਵਾਪਸ ਕਿਉਂ?
ਉਹ ਠੀਕ ਨਹੀਂ ਹੈਗਾ ਭੈਣੇ,
ਠੀਕ ਨਹੀਂ ਹੈਗਾ ਮਤਲਬ?
ਉਹ ਐਕਸਪਾਇਰ ਸੀਗਾ।
ਤੇ ਤੁਸੀਂ ਮੈਨੂੰ ਐਕਸਪਾਇਰੀ ਦੇਤਾ?
ਨਹੀਂ ਭੈਣੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਹੁਣ ਦੇਖਿਆ ਤੇ ਉਹ ਪੀਸ ਐਕਸਪਾਇਰ ਆ।
ਐਵੇਂ ਕਿਵੇਂ ਨਹੀਂ ਤੁਹਾਨੂੰ ਪਤਾ ਲੱਗਿਆ?
ਭੈਣੇ ਉਹ ਵਾਪਸ ਦੇ ਦਿਓ ਸਮਾਨ।
ਹੁਣ ਤਾਂ ਮੈਂ ਵਾਪਸ ਨਹੀਂ ਦੇਣ ਲੱਗੀ, ਹੁਣ ਤਾਂ ਮੈਂ ਕੰਜ਼ਿਊਮਰ ਕੋਰਟ 'ਚ ਜਾ ਕੇ ਕੇਸ ਕਰੂੰਗੀ।
ਨਾ ਨਾ ਭੈਣੇ, ਇੱਦਾਂ ਨਾ ਕਰਿਓ, ਮੈਨੂੰ ਵੀਰੇ ਨੇ ਕੱਢ ਦੇਣਾ, ਨਾਲੇ ਬਦਨਾਮੀ ਹੋ ਜਾਣੀ ਇੱਦਾਂ ਤਾਂ।
ਤੇ ਫਿਰ ਮੈਂ ਕੀ ਕਰਾਂ, ਇਹ 'ਚ ਤੁਹਾਡੀ ਬਦਨਾਮੀ ਹੋਣੀ ਆ ਤਾਂ।
ਭੈਣੇ ਦੇ ਦਿਓ ਪਲੀਜ਼, ਵਾਪਸ ਦੇ ਦਿਓ। ਭੈਣੇ ਦੇ ਦਿਓ ਪਲੀਜ਼, ਵਾਪਸ ਦੇ ਦਿਓ।
ਮੈਂ ਵਾਪਸ ਤਾਂ ਦੇ ਦੂੰਗੀ, ਪਰ ਉਹਦੇ ਲਈ ਮੈਨੂੰ ਕੀ ਫਾਇਦਾ ਹੋਊਗਾ ਫਿਰ?
ਮੈਂ ਤੁਹਾਡਾ ਪੰਜ ਸੌ ਦਊਂਗਾ ਤੁਹਾਨੂੰ ਵਾਪਸ।
ਨਹੀਂ, ਹਜ਼ਾਰ ਰੁਪਈਆ ਦਓਗੇ ਤਾਂ।
ਹਜ਼ਾਰ? ਹਜ਼ਾਰ ਤਾਂ ਬਹੁਤ ਜ਼ਿਆਦਾ ਭੈਣੇ।
ਦੇਖ ਲਓ ਹੁਣ ਤੁਸੀਂ, ਨਹੀਂ ਤਾਂ ਮੈਂ ਕੇਸ ਕਰ ਦੂੰਗੀ, ਅਦਰਵਾਈਜ਼ ਤੁਸੀਂ ਮੈਨੂੰ ਹਜ਼ਾਰ ਰੁਪਈਆ ਦੇ ਦਿਓ।
ਯਾਰ ਇਹਦਾ ਪੰਜ ਸੌ ਦੇ ਚੱਕਰ 'ਚ ਹੋਰ ਪੰਜ ਸੌ ਦਾ ਨੁਕਸਾਨ ਹੋ ਜਾਣਾ ਵਾ। ਪਰ ਦੇ ਦੇਣਾ ਯਾਰ, ਨਹੀਂ ਤਾਂ ਵੀਰੇ ਨੇ ਮੈਨੂੰ ਨੌਕਰੀ ਤੋਂ ਕੱਢ ਦੇਣਾ ਵਾ। ਆ ਲਓ ਭੈਣੇ ਹਜ਼ਾਰ ਅਤੇ ਦੇ ਦਿਓ ਸਮਾਨ।
ਠੀਕ ਆ, ਮੈਂ ਲੈ ਕੇ ਆਈ।
ਆ ਗਿਆ?
ਹਾਂਜੀ ਭਾਜੀ।
ਜ਼ਰੂਰੀ ਕੰਮ ਸੀ ਕੋਈ ਘਰੇ?
ਹਾਂਜੀ।
ਪੀਸ ਲੱਭ ਕੇ ਦੇ ਫਟਾਫਟ। ਕੀ ਗੱਲ, ਜੇਬ 'ਚ ਫਸ ਗਿਆ? ਲਿਆ, ਮੈਂ ਕੱਢ ਦੇਣਾ, ਲਿਆ। ਕਿੰਨੇ ਦਾ ਵੇਚਿਆ ਸੀ ਇਹ? ਪੰਜ ਸੌ ਦਾ? ਵਾਪਸ ਤਾਂ ਨਹੀਂ ਮਿਲਿਆ ਹੋਣਾ ਪੰਜ ਸੌ ਦਾ ਇਹ? ਕਿੰਨੇ ਦਾ ਮਿਲਿਆ? ਹਜ਼ਾਰ ਦਾ?
ਜੀ, ਤੁਹਾਨੂੰ ਕਿੱਦਾਂ ਪਤਾ?
ਮੈਨੂੰ ਕਿੱਦਾਂ ਪਤਾ? ਐਵੇਂ ਨਹੀਂ ਵੀਰੇ ਇੱਥੇ ਤੱਕ ਪਹੁੰਚੇ ਆਪਾਂ, ਬੜਾ ਕੁਝ ਦੇਖਿਆ। ਜਿਹੜਾ ਬੰਦਾ ਅੰਦਰੋਂ ਇਮਾਨਦਾਰ ਹੁੰਦਾ ਨਾ, ਉਹਦੇ ਨਾਲ ਕਦੇ ਧੋਖਾ ਹੋ ਹੀ ਨਹੀਂ ਸਕਦਾ। ਜਿਹੜਾ ਧੋਖਾ ਕਰਨ ਦੀ ਕੋਸ਼ਿਸ਼ ਵੀ ਕਰਦਾ ਨਾ, ਉਹ ਧੋਖਾ ਸਾਹਮਣੇ ਆ ਜਾਂਦਾ। ਦੇਖ ਵੀਰੇ, ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀਗਾ, ਦੁਕਾਨਦਾਰੀ ਬੜੀ ਔਖੀ ਬਣੀ ਹੈ। ਫਾਦਰ ਸਾਹਿਬ ਨੇ ਜਦੋਂ ਕੰਮ ਸ਼ੁਰੂ ਕੀਤਾ ਸੀ ਨਾ, ਤੇ ਹੁਣ ਤੱਕ ਸੈਂਤੀ ਸਾਲ ਹੋ ਗਏ। ਜੇ ਆਪਾਂ ਬੇਦਾਗ ਬੈਠੇ ਆ ਨਾ, ਉਹਦਾ ਇੱਕ ਰੀਜ਼ਨ ਆ ਕਿ ਆਪਾਂ ਇਮਾਨਦਾਰ ਆ ਤੇ ਸਾਫ਼ ਸੁਥਰਾ ਕੰਮ ਕਰਦੇ ਆ। ਹੂੰ ਤੇ ਤੂੰ ਆਪਣੀ ਸਾਰੀ ਇਮਾਨਦਾਰੀ ਸਿਰਫ ਪੰਜ ਸੌ ਰੁਪਏ 'ਤੇ ਵੇਚਤੀ। ਪੰਜ ਸੌ 'ਚ ਤਾਂ ਵੇਚੀ ਵੇਚੀ, ਕਦੇ ਇਹ ਨਹੀਂ ਸੋਚਿਆ ਕਿ ਆਪਣੀ ਦੁਕਾਨ ਦਾ ਨਾਮ ਖਰਾਬ ਹੋਊਗਾ। ਐਕਸਪਾਇਰੀ ਮਾਲ ਵੇਚ ਰਹੇ ਹਾਂ ਯਾਰ ਆਪਾਂ, ਉਹ ਵੀ ਲੁਕੋ ਕੇ, ਚੋਰੀ ਕਰਕੇ। ਤੈਨੂੰ ਕੀ ਲੱਗਿਆ ਸੀ ਮੈਨੂੰ ਪਤਾ ਨਹੀਂ ਲੱਗੂਗਾ? ਸਾਈਡ ਤੇ ਰੱਖਣ ਨੂੰ ਕਿਹਾ, ਆਪਾਂ ਬਾਹਰੋਂ ਬਾਹਰ ਵੇਚ ਦਿੰਦੇ ਹਾਂ। ਤੈਨੂੰ ਤਨਖਾਹ ਪੂਰੀ ਨਹੀਂ ਮਿਲਦੀ?
ਮਿਲਦੀ।
ਹੈਂ? ਤੇਰੇ ਪੈਸੇ ਕੱਟਦਾ ਮੈਂ?
ਨਹੀਂ।
ਤੈਨੂੰ ਖਾਣ ਪੀਣ ਦੇ ਜਿਹੜੇ ਲੈ ਕੇ ਆਉਣਾ, ਉਹਦੇ ਵੀ ਪੈਸੇ ਮੰਗਦਾ ਤੇਰੇ ਤੋਂ? ਫਿਰ ਆਹ ਚੀਜ਼ਾਂ ਦੀ ਕੀ ਲੋੜ ਪਈ ਹੈ? ਅਗਲਾ ਕੋਈ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰ ਦੇਵੇ, ਨਿਬੜਨਾ ਤਾਂ ਮੈਨੂੰ ਪੈਣਾ ਨਾ, ਤੇ ਜਿਹੜੀ ਬਦਨਾਮੀ ਹੋਊ ਉਹ ਅੱਡ, ਜਿਹੜੇ ਮਹੱਲੇ ਵਾਲੇ ਗੱਲਾਂ ਕਰਨਗੇ ਉਹ ਅੱਡ। ਵਰਕਰ ਨੂੰ ਕਦੇ ਨਹੀਂ ਪਤਾ ਹੁੰਦਾ ਕਿ ਦੁਕਾਨ ਦੀ ਰੈਪੂਟੇਸ਼ਨ ਦਾ ਧਿਆਨ ਕਿਵੇਂ ਰੱਖਣਾ। ਅਸੀਂ ਸਾਰਾ ਦਿਨ ਤੁਹਾਡੇ ਤੇ ਨਿਗਾਹ ਰੱਖੀਏ, ਕਸਟਮਰ ਵੱਲ ਨਾ ਦੇਖੀਏ ਫਿਰ? ਹੈਂ?
ਭਾਜੀ, ਅੱਗੇ ਨਹੀਂ ਮੈਂ ਕਦੇ ਕੀਤਾ। ਬਸ ਭਾਜੀ, ਮਨ ਡੋਲ ਗਿਆ ਅਤੇ ਲਾਲਚ ਆ ਗਿਆ ਮਨ 'ਚ।
ਪੈਸਾ ਚੀਜ਼ ਹੀ ਇਹੋ ਜਿਹੀ ਹੈ, ਵੱਡੇ ਵੱਡੇ ਡੋਲ ਜਾਂਦੇ ਆ। ਮੈਂ ਤਾਂ ਇਹ ਦੇਖਦਾ ਕਿ ਇਮਾਨ ਦੀ ਕੀਮਤ ਹੀ ਘਟਦੀ ਜਾ ਰਹੀ ਆ। ਜੇ ਕੋਈ ਧੋਖਾ ਫਰੇਬ ਕਰਨਾ ਹੀ ਆ, ਲੱਖਾਂ ਕਰੋੜਾਂ ਦਾ ਕਰ ਲੋ, ਕੁਛ ਪੱਲੇ ਤਾਂ ਪਵੇ। ਆ ਪੰਜ ਸੌ ਰੁਪਏ ਦਾ ਸਭ ਕੁਝ ਵੇਚਤਾ, ਆਪਣੀ ਇਮਾਨਦਾਰੀ ਵੀ, ਮੇਰੇ ਮੇਰੀ ਨਿਗਾਹ ਦੇ ਵਿੱਚ ਜਿਹੜੀ ਇੱਜ਼ਤ ਘਟੀ ਉਹ ਵੀ। ਹੁਣ ਮੈਂ ਦੁਬਾਰਾ ਟਰਸਟ ਕਰਕੇ ਤੇਰੇ ਤੇਰੇ ਲੇਖੇ ਦੁਕਾਨ ਛੱਡ ਜੂੰਗਾ? ਉਹ ਤਾਂ ਸ਼ੁਕਰ ਕਰ ਮੈਨੂੰ ਰਾਹ 'ਚ ਮਿਲ ਗਈ ਉਹ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ? ਕਿੱਧਰ ਜਾਏ?
ਵਧੀਆ, ਤੁਸੀਂ? ਮੈਂ ਦੁਕਾਨ 'ਤੇ ਗਈ ਸੀਗੀ।
ਅੱਛਾ, ਆਪਣੀ ਦੁਕਾਨ ਤੇ ਗਏ ਸੀ, ਮਿਲ ਗਿਆ ਸਮਾਨ?
ਹਾਂਜੀ। ਹਾਂਜੀ ਵੀਰੇ।
ਚਲੋ ਵਧੀਆ ਵਧੀਆ। ਹੋਰ ਘਰੇ ਠੀਕ ਹੈ ਸਾਰੇ?
ਸਭ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਵੀਰੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਸਕੈਨਰ ਚੱਲਦਾ ਨਹੀਂ ਪਿਆ ਪੇਟੀਐਮ ਵਾਲਾ?
ਹਾਂ ਹਾਂ, ਚੱਲਦਾ ਤਾਂ ਪਿਆ ਉਹ, ਕੀ ਹੋਇਆ?
ਵੀਰਾ ਤਾਂ ਮੈਨੂੰ ਕਹਿੰਦਾ ਚੱਲਦਾ ਨਹੀਂ ਹੈਗਾ।
ਅੱਛਾ, ਨਹੀਂ ਨਹੀਂ ਚੱਲਦਾ ਪਿਆ, ਮੈਂ ਤਾਂ ਹੁਣੇ ਤਾਂ ਦੁਕਾਨ ਤੋਂ ਆਇਆ, ਬਾਜ਼ਾਰ ਚੱਲਿਆ ਸੀ, ਮੈਂ ਸੋਚਿਆ ਘਰੇ ਹੋ ਕੇ ਜਾਵਾਂ।
ਹਾਂਜੀ। ਅੱਛਾ, ਮੈਂ ਫੇਸ਼ੀਅਲ ਕਿੱਟ ਲੈਣੀ ਸੀ ਨਾ। ਨਾਲੇ ਵੀਰੇ ਦੋ ਫੇਸ਼ੀਅਲ ਕਿੱਟਾਂ ਸੀਗੀਆਂ ਸੇਮ ਆ, ਅਤੇ ਆਹ ਦੇਖੋ ਉਹਨਾਂ ਨੇ ਆਹ ਮੈਨੂੰ ਪੰਜ ਸੌ ਦੀ ਲਾਈ ਅਤੇ ਇੱਕ ਸੱਤ ਸੌ ਦੀ ਕਹਿ ਰਹੇ ਸੀਗੇ। ਸੇਮ ਹੀ ਤਾਂ ਹੈ ਵੀਰੇ।
ਵੈਸੇ ਤਾਂ ਜਿਹੜੀ ਫੇਸ਼ੀਅਲ ਕਿੱਟ ਹੈ ਨਾ, ਇਹ ਸੱਤ ਸੌ ਰੁਪਏ ਦੀ ਹੋਈ ਆ, ਰੇਟ ਵੱਧ ਗਿਆ ਹੋਇਆ। ਜਿਹੜੀ ਉਹਨੇ ਤੈਨੂੰ ਪੰਜ ਸੌ ਦੀ ਦਿੱਤੀ ਆ ਨਾ, ਐਕਸਪਾਇਰੀ ਡੇਟ ਹੈ।
ਐਕਸਪਾਇਰੀ ਆ?
ਹੂੰ, ਤੁਸੀਂ ਡੇਟ ਨਹੀਂ ਨਾ ਪੜ੍ਹੀ।
ਵੀਰੇ ਮੈਂ ਹੁਣੀ ਵਾਪਸ ਕਰਕੇ ਆਉਂਦੀ ਹਾਂ ਵੀਰੇ ਨੂੰ।
ਨਹੀਂ, ਇਹ ਇੱਦਾਂ ਨਹੀਂ ਵਾਪਸ ਕਰਨੀ। ਮੈਂ ਤੁਹਾਨੂੰ ਦੱਸਦਾ ਕੀ ਆ, ਤੁਸੀਂ ਇਹਨੂੰ ਲੈ ਕੇ ਜਾਓ, ਮੈਂ ਤੁਹਾਡੇ ਘਰੇ ਭੇਜਦਾ ਉਹਨੂੰ। ਜੇ ਕਿਤੇ ਕੋਈ ਹੋਰ ਹੁੰਦਾ ਤੇ ਜਿਹੜਾ ਮੇਰਾ ਨੁਕਸਾਨ ਤਾਂ ਹੋਣਾ ਹੀ ਹੋਣਾ ਸੀਗਾ, ਤੈਨੂੰ ਵੀ ਮੈਂ ਦੁਕਾਨ ਤੋਂ ਕੱਢ ਦੇਣਾ ਸੀ।
ਭਾਜੀ ਦੁਕਾਨ ਤੋਂ ਨਾ ਕੱਢਿਓ ਮੈਨੂੰ।
ਯਾਰ ਹੁਣ ਕੀ ਕਰਾਂ ਦੱਸ, ਮੈਂ ਕੀ ਕਰਾਂ? ਮੈਂ ਤੇਰਾ ਪਿਆਰ ਦੇਖਾਂ ਜਾਂ ਤੇਰੀ ਬੇਈਮਾਨੀ ਦੇਖਾਂ?
ਭਾਜੀ ਨਹੀਂ ਕਰੂੰਗਾ ਅੱਗੇ ਤੋਂ।
ਕੀ ਗਰੰਟੀ ਆ ਫੇਰ ਤੇਰਾ ਮਨ ਡੋਲ ਗਿਆ? ਅੱਜ ਪੰਜ ਸੌ ਆ, ਕੱਲ੍ਹ ਹਜ਼ਾਰ ਪਿੱਛੇ ਡੋਲ ਜਾਊਗਾ।
ਨਹੀਂ ਭਾਜੀ, ਇਮਾਨਦਾਰੀ ਨਾਲ ਕਰੂੰਗਾ ਕੰਮ।
ਕਦੇ ਵੀ ਇਹ ਚੀਜ਼ ਨਾ ਸੋਚੀ ਕਿ ਕੋਈ ਨਹੀਂ ਦੇਖਦਾ। ਭਾਵੇਂ ਮੈਂ ਆਹ ਕੈਮਰੇ ਦੇਖਾਂ ਨਾ ਦੇਖਾਂ, ਜਿਹੜਾ ਰੱਬ ਦਾ ਕੈਮਰਾ ਉਹ ਸਾਰਿਆਂ ਨੂੰ ਦੇਖਦਾ। ਬੇਈਮਾਨੀ ਕਦੇ ਵੀ ਚੈਨ ਦੀ ਨੀਂਦ ਨਹੀਂ ਸੌਣ ਦਿੰਦੀ, ਤੇ ਇਮਾਨਦਾਰੀ ਹਮੇਸ਼ਾ ਭਾਵੇਂ ਥੋੜ੍ਹਾ ਖਾ ਕੇ ਆ ਜਾਵੇ, ਪਰ ਚੈਨ ਦੀ ਨੀਂਦ ਸੋ ਜਾਈਦਾ। ਟੈਨਸ਼ਨ ਨਹੀਂ ਹੁੰਦੀ ਕਿ ਕੋਈ ਕੀ ਕਹੂਗਾ, ਕੀ ਸੋਚੂਗਾ, ਕਦੇ ਫੜੇ ਜਾਵਾਂਗੇ, ਨਹੀਂ ਫੜੇ ਜਾਵਾਂਗੇ। ਚੋਰ ਨੂੰ ਹਰ ਵੇਲੇ ਪਾਲਾ ਹੀ ਹੁੰਦਾ ਵੀਰੇ।
ਵੀਰੇ ਮਾਫ ਕਰ ਦਿਓ, ਅੱਗੇ ਤੋਂ ਨਹੀਂ ਹੋਊਗਾ ਇੱਦਾਂ।
ਤੇ ਹੁਣ ਤਾਂ ਕਰ ਦਿਓ ਫੇਸ਼ੀਅਲ ਕਿੱਟ, ਵੇਚਣੀ ਨਹੀਂ ਹੈਗੀ।
ਵੇਚਣੀ ਆ, ਨਾਲੇ ਐਕਸਪਾਇਰ ਨਹੀਂ ਹੈਗੇ, ਫਰੈਸ਼ ਆ ਡੇਟ।
ਹਾਂਜੀ ਵੀਰੇ।
ਯਾਰ ਲੋਕਾਂ ਨੂੰ ਸਮਝਾਉਣਾ ਵੀ ਸੀਗਾ, ਬੇਈਮਾਨੀ ਨਹੀਂ ਕਰਨੀ।
ਹਾਂਜੀ ਭਾਜੀ, ਇਹ ਗੱਲ ਤਾਂ ਹੈ।
ਸਾਡੇ ਕੋਲ ਕੋਰੀਅਨ ਕਿੱਟ ਵੀ ਹੈਗੀ ਆ ਭਾਈ।
ਹੂੰ।
ਨਾਲੇ ਸੱਤ ਸੌ ਰੇਟ ਸਾਢੇ ਪੰਜ ਸੌ ਵੇਚਦੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਸੌ ਰੁਪਏ ਦੇ ਦਾਂਗੇ ਆਪਾਂ,
ਹਾਂ, ਐਕਸਪਾਇਰੀ ਨਹੀਂ, ਡੇਟ ਚੈੱਕ ਕਰਕੇ ਲੈ ਕੇ ਜਾਇਓ। ਸਾਡੀ ਦੁਕਾਨ ਤੇ ਕੁਝ ਵੀ ਐਕਸਪਾਇਰੀ ਨਹੀਂ ਹੁੰਦਾ, ਠੀਕ ਹੈ?
ਫਰੈਸ਼ ਦੇਵਾਂਗੇ।
ਥੋੜ੍ਹਾ ਕੈਮਰਾ ਉੱਤੇ ਕਰੀ ਹੋਰ।
ਦੋ ਹਜ਼ਾਰ ਚੌਵੀ ਤੱਕ ਆ।
ਹਾਂ, ਅਸੀਂ ਲੋਕਾਂ ਨੂੰ ਦੁਬਾਰਾ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਸਾਹਮਣੇ ਆਵਾਂਗੇ, ਠੀਕ ਹੈ ਜੀ।
ਹੋਰ ਵਧੀਆ ਵੀਡੀਓ ਬਣਾਵਾਂਗੇ। ਸਾਡਾ ਕਿਸੇ ਨਾਲ ਕੋਈ ਰੋਲਾ ਨਹੀਂ, ਸਭ ਕੁਸ਼ਲ ਮੰਗਲ ਹੈ, ਸਭ ਨਜ਼ਾਰੇ ਆ, ਠੀਕ ਹੈ। ਪੇਜ ਵੀ ਸੈੱਟ ਹੋ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਨਹੀਂ ਵੀ ਦਿੱਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਜਿਹੜੇ ਪਿਆਰ ਕਰਦੇ ਆ, ਜਿਹੜੇ ਹੇਟ ਕਰਦੇ ਆ, ਸਾਰਿਆਂ ਦਾ ਸ਼ੁਕਰ ਹੈ, ਠੀਕ ਹੈ ਜੀ। ਪਰਮਾਤਮਾ ਸਾਡੇ ਨਾਲ ਹੈ, ਅਸੀਂ ਵਧੀਆ ਕੰਮ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਸਾਡੀ ਟੀਮ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਠੀਕ ਹੈ। ਪਲੱਸ ਅੱਗੇ ਆ ਗਈ ਜੀ ਰੱਖੜੀ, ਹਜੇ ਤਾਂ ਚਲੋ ਮਹੀਨਾ ਪਿਆ, ਪਰ ਸਾਡਾ ਫਰਜ਼ ਹੈ ਅਸੀਂ ਤੁਹਾਨੂੰ ਪਹਿਲਾਂ ਆਹ ਪੋਸਟਰ ਦਿਖਾ ਦਈਏ ਕਿ ਹੈਪੀ ਸਟੋਰ ਦੇ ਉੱਤੇ ਪੰਜਾਹ ਪਰਸੈਂਟ ਡਿਸਕਾਊਂਟ ਮਿਲੂਗਾ ਹਰ ਰੱਖੜੀ ਦੇ ਉੱਤੇ, ਠੀਕ ਹੈ ਜੀ।
ਹਾਂਜੀ,
ਜੇ ਕਿਸੇ ਨੇ ਆਪਣੇ ਐਨ ਆਰ ਆਈ ਵੀਰੇ ਨੂੰ ਜਾਂ ਜਿਹਦਾ ਪਰਿਵਾਰ ਬਾਹਰ ਰਹਿੰਦਾ ਉਹਨਾਂ ਨੇ ਰੱਖੜੀ ਭੇਜਣੀ ਆ, ਤੁਸੀਂ ਸਾਡੇ ਕੋਲੋਂ ਡਾਇਰੈਕਟ ਸ਼ਿਪਿੰਗ ਕਰਵਾ ਸਕਦੇ ਹੋ। ਨੰਬਰ ਹੈਗਾ ਜੀ ਪਚਾਨਵੇਂ ਪਚਾਨਵੇਂ ਜ਼ੀਰੋ ਅਠਾਰਾਂ ਚੁਤਾਲੀ ਪੰਜ ਸੌ ਉਣਹੱਤਰ ਨਾਈਨ,
ਨੌਂ ਪੰਜ zero ਇੱਕ ਅੱਠ ਚਾਰ ਚਾਰ ਪੰਜ ਛੇ ਨੌਂ।
Five zero one eight double four five six nine.
ਥੱਲੇ ਲਿਖਿਆ ਵੀ ਹੋਇਆ ਹੈਪੀ ਸਟੋਰ।
ਸਟਾਕ ਸਾਰਾ ਫਰੈਸ਼ ਆ ਚੁੱਕਾ, ਨਵੇਂ ਨਵੇਂ ਡਿਜ਼ਾਈਨ ਘੈਂਟ ਘੈਂਟ ਏਡੀ ਦੇ ਵਿੱਚ ਵੀ ਆ ਚੁੱਕਿਆ ਜੀ।
ਕੈਮਰਾ ਫੜ, ਕੈਮਰਾ ਫੜ, ਕੈਮਰਾ ਫੜ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ।
ਆਹ ਦੇਖੋ ਜੀ, ਇਹ ਆਹ ਸਾਰਾ ਸਟਾਕ ਰੱਖੜੀਆਂ ਦਾ ਹੀ ਆ, ਠੀਕ ਹੈ। ਤੇ ਇੰਨਾ ਮੈਨੂੰ ਪਤਾ ਹੈ ਜਿਹਨੇ ਜਿਹਨੇ ਵਧੀਆ ਤੋਂ ਵਧੀਆ ਰੱਖੜੀ ਲੈਣੀ ਆ, ਹੁਣੇ ਟਾਈਮ ਆ ਲੈਣ ਦਾ। ਫਿਰ ਕਈ ਡਿਜ਼ਾਈਨ ਵਿਕ ਜਾਂਦੇ ਨੇ, ਕਈ ਪਿੱਛੋਂ ਸਟਾਕ ਖਤਮ ਹੋ ਜਾਂਦਾ ਹੈ, ਹਨਾ। ਅਗਲੀ ਵੀਡੀਓ ਜੇ ਤੁਸੀਂ ਇਸ ਕਮੈਂਟ ਦੇ ਥੱਲੇ ਵੀਡੀਓ ਥੱਲੇ ਕਮੈਂਟ ਕਰੋਗੇ ਕਿ ਰੱਖੜੀ ਵਾਲੀ ਵੀਡੀਓ ਪਾਈਏ, ਤਾਂ ਫਿਰ ਅਗਲੀ ਵੀਡੀਓ ਰੱਖੜੀਆਂ ਤੇ ਆਊਗੀ, ਕੱਲਾ ਕੱਲਾ ਡਿਜ਼ਾਈਨ ਦਿਖਾਵਾਂਗੇ, ਨਾਲ ਪ੍ਰਾਈਸ ਵੀ ਦੱਸ ਦਾਂਗੇ, ਠੀਕ ਹੈ। ਤੁਹਾਨੂੰ ਸ਼ਿਪਿੰਗ ਕਰਾਣੀ ਜਾਂ ਮੰਗਾਣੀ ਸੌਖੀ ਰਹੂਗੀ। ਇੰਨੀ ਸਰਲ ਭਾਸ਼ਾ 'ਚ ਤਾਂ ਨਹੀਂ ਕੋਈ ਸਮਝਾਉਂਦਾ। ਜਿਹਨੂੰ ਪੰਜਾਬੀ ਨਹੀਂ ਆਉਂਦੀ ਤਾਂ ਫਿਰ ਉਹ ਫਾਇਦਾ ਕੀ ਸਾਡੀ ਵੀਡੀਓ ਨਾ ਹੀ ਦੇਖਿਆ ਕਰੇ, ਕਿਉਂਕਿ ਫਿਰ ਅਸੀਂ ਤਾਂ ਪੰਜਾਬੀ ਬੋਲਦੇ ਆ ਨਾ ਜੀ। ਹਾਂ, ਤੁਹਾਡੀ ਹੈਲਪ ਵਾਸਤੇ ਜਿਨ੍ਹਾਂ ਨੂੰ ਥੋੜੀ ਥੋੜੀ ਪੰਜਾਬੀ ਆਂਦੀ, हिंदी में बता देते हैं, हमारे पास राखी अवेलेबल है, आप लेके जा सकते हो। फिफ्टी परसेंट डिस्काउंट है, पचास परसेंट डिस्काउंट पर आ सॉरी पचास प्रतिशत डिस्काउंट भी दिया जाएगा, ओ छूट दी जाएगी। <laughs>
ਫਟਾਫਟ ਜਾ ਕੇ ਕਮੈਂਟ ਕਰ ਦਿਓ, ਕਮੈਂਟਾਂ ਦੀ ਲਾ ਦਿਓ ਝੜੀ, ਹਜ਼ਾਰ ਤੋਂ ਵੱਧ ਕਮੈਂਟ ਕਰ ਦਿਓ, ਨਾਲ ਹੀ ਆਪਾਂ ਪਾ ਦਾਂਗੇ ਰੱਖੜੀ ਦੀ ਵੀਡੀਓ।
ਹਾਂ, ਸੌਖਾ ਕਰ ਦਿੰਦੇ ਆ, ਜਿਹਨੂੰ ਵਧੀਆ ਵੀਡੀਓ ਵਧੀਆ ਲੱਗੀ ਹੋਵੇ ਤਾਂ ਉਹਨੇ ਲਿਖਿਆ ਲਿਖਣਾ ਵਧੀਆ, ਠੀਕ ਹੈ, ਬਿਊਟੀਫੁਲ ਜਾਂ ਕੁਛ ਇਦਾਂ ਦੀ ਚੀਜ਼ ਲਿਖਣੀ ਹੈ। ਜਿਹਨੂੰ ਚਾਹੀਦੀ ਹੈ ਰੱਖੜੀ ਦੀ ਵੀਡੀਓ, ਉਹ ਲਿਖੇ ਯੈਸ ਰੱਖੜੀ, ਯੈਸ ਰੱਖੜੀ, ਠੀਕ ਹੈ।
ਤੇ ਜਿਹਨੂੰ ਚਾਹੀਦਾ ਰੱਖੜੀ ਦੇ ਕਨਸੈਪਟ ਤੇ ਉਹ ਲਿਖਿਓ।
ਉਹ ਕਨਸੈਪਟ ਤਾਂ ਬਣਾਵਾਂਗੇ, ਬਣਾਵਾਂਗੇ ਬਾਈ, ਬਣਾਵਾਂਗੇ ਬਾਈ। ਆਪਾਂ ਕਿਸੇ ਦੀ ਧਾਰਮਿਕ ਭਾਵਾਂ ਨੂੰ ਭਾਵਨਾਵਾਂ ਨੂੰ ਠੇਸ ਪਹੁੰਚਾਏ ਬਿਨਾਂ ਵਧੀਆ ਕਨਸੈਪਟ ਬਣਾਵਾਂਗੇ। Thank you so ਮੱਚ ਸਾਡੀ ਟੀਮ ਨੂੰ ਇੰਨਾ ਪਿਆਰ ਦੇਣ ਲਈ, ਸਾਨੂੰ ਇੰਨਾ ਪਿਆਰ ਦੇਣ ਲਈ। ਉਹ ਉੱਥੇ ਖੜੀ ਹੱਥ ਜੋੜੀ ਜਾਂਦੀ ਹੈ। <laughs> Thank you bye, thank you guys.